ਖਬਰ ਹੁਸ਼ਿਆਰਪੁਰ ਤੋਂ ਹੈ, ਜਿੱਥੇ ਕਿ ਇੱਕ ਬਜ਼ੁਰਗ ਨੂੰ ਪੰਚਾਇਤ ਅਤੇ ਸਰਪੰਚ ਖਿਲਾਫ RTI ਤਹਿਤ ਜਾਣਕਾਰੀ ਮੰਗਣਾ ਉਸ ਵਕਤ ਮਹਿੰਗਾ ਪੈ ਗਿਆ, ਜਦੋਂ ਬਜ਼ੁਰਗ ਦੀ ਕੁੱਟਮਾਰ ਹੋ ਗਈ ਤੇ ਬਜ਼ੁਰਗ ਵੱਲੋਂ ਪਿੰਡ ਦੇ ਸਰਪੰਚ ਤੇ ਹੀ ਕੁੱਟਮਾਰ ਕਰਨ ਦੇ ਦੋਸ਼ ਲਾਏ ਗਏ ਨੇ। ਦਰਅਸਲ ਇਹ ਸਾਰਾ ਮਾਮਲਾ ਹੁਸ਼ਿਆਰਪੁਰ ਦੇ ਹਲਕਾ ਮੁਕੇਰੀਆਂ ਅਧੀਨ ਆਉਂਦੇ ਪਿੰਡ ਮਹਿਤਪੁਰ ਦਾ ਹੈ ਤੇ ਸ਼ਿਕਾਇਤ ਤੋਂ ਬਾਅਦ ਪੁਲਿਸ ਵੱਲੋਂ ਵੀ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ। ਮੁਕੇਰੀਆਂ ਸਿਵਲ ਹਸਪਤਾਲ 'ਚ ਇਲਾਜ ਅਧੀਨ ਬਜ਼ੁਰਗ ਰਘੁਵੀਰ ਸਿੰਘ ਨੇ ਦੱਸਿਆ ਕਿ ਉਸ ਵੱਲੋਂ ਪਿੰਡ ਮਹਿਤਪੁਰ 'ਚ ਪੰਚਾਇਤ ਵੱਲੋਂ ਕਰਵਾਏ ਗਏ ਵਿਕਾਸ ਕੰਮਾਂ ਅਤੇ ਪੰਚਾਇਤ ਨੂੰ ਸਰਕਾਰ ਵੱਲੋਂ ਆਈਆਂ ਗ੍ਰਾਂਟਾਂ ਦੀ ਜਾਣਕਾਰੀ ਲੈਣ ਲਈ RTI ਪਾਈ ਹੋਈ ਸੀ, ਜਿਸ ਤੋਂ ਬਾਅਦ ਸਰਪੰਚ ਨੂੰ ਇੰਨਾ ਕੁ ਜ਼ਿਆਦਾ ਗੁੱਸਾ ਆ ਗਿਆ ਕਿ ਉਸ ਵੱਲੋਂ ਮੇਰੇ ਤੇ ਜਾਨਲੇਵਾ ਹਮਲਾ ਕਰਕੇ ਗੰਭੀਰ ਜ਼ਖਮੀ ਕਰ ਦਿੱਤਾ। ਬਜ਼ੁਰਗ ਦਾ ਕਹਿਣਾ ਕਿ ਪਿੰਡ 'ਚ ਵੱਡੇ ਪੱਧਰ ਤੇ ਘੁਟਾਲੇ ਹੋਏ ਨੇ ਤੇ ਸਰਪੰਚ ਨੂੰ ਉਹਨਾਂ ਦੇ ਉਜਾਗਰ ਹੋਣ ਦਾ ਡਰ ਸਤਾ ਰਿਹਾ ਹੈ, ਜਿਸ ਕਾਰਨ ਹੀ ਉਸ ਵੱਲੋਂ ਉਸ ਉੱਪਰ ਹਮਲਾ ਕੀਤਾ ਗਿਆ ਹੈ। ਇਸ ਮੌਕੇ ਬਜ਼ੁਰਗ ਨੇ ਪ੍ਰਸ਼ਾਸਨ ਤੋਂ ਮੰਗ ਕੀਤੀ ਹੈ ਕਿ ਉਸ ਦੀ ਬਾਂਹ ਫੜੀ ਜਾਵੇ ਤੇ ਉਸ ਨੂੰ ਇਨਸਾਫ ਦਿਵਾਇਆ ਜਾਵੇ। ਦੂਜੇ ਪਾਸੇ ਮਾਮਲੇ ਦੀ ਜਾਂਚ ਕਰ ਰਹੇ ਜਸਵੀਰ ਸਿੰਘ ਦਾ ਕਹਿਣਾ ਹੈ ਕਿ ਪੁਲਿਸ ਵੱਲੋਂ ਮਾਮਲੇ ਦੀ ਪੜਤਾਲ ਸ਼ੁਰੂ ਕਰ ਦਿੱਤੀ ਗਈ ਹੈ ਤੇ ਜਾਂਚ ਦੌਰਾਨ ਜੋ ਕੁਝ ਵੀ ਸਾਹਮਣੇ ਆਵੇਗਾ, ਉਸ ਆਧਾਰ ਤੇ ਸਖਤ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਮੈਂ ਪਿੰਡ ਦੀ ਪੰਚਾਇਤ ਦੇ ਕੁਛ RTI ਵਗੈਰਾ ਜਾਂ ਕੋਈ ਦਰਖਾਸਤਾਂ ਦਿੱਤੀਆਂ ਹੋਈਆਂ ਸੀ, ਜਿਨ੍ਹਾਂ ਦੀ ਇਨਕੁਆਇਰੀ ਚੱਲ ਰਹੀ ਹੈ, ਤੇ ਉਸੇ ਰੰਜਿਸ਼ ਵਿੱਚ ਸਵੇਰੇ ਮੈਂ ਦੁੱਧ ਲੈਣ ਗਿਆ ਗੁੱਜਰਾਂ ਦੇ ਡੇਰੇ, ਤੇ ਉੱਥੇ ਸਰਪੰਚ ਗੱਡੀ ਲੈ ਕੇ ਖੜ੍ਹਾ ਸੀ, ਤੇ ਜਿੱਦਾਂ ਮੈਂ ਗੁੱਜਰਾਂ ਦੇ ਡੇਰੇ ਵੱਲ ਮੁੜਿਆ ਤੇ ਮਗਰੋਂ ਜੋ ਜਾ ਕੇ ਤੇ ਹਾਕੀ ਲੈ ਕੇ ਤੇ ਮੇਰੇ ਸੱਟਾਂ ਮਾਰਨੀਆਂ ਸ਼ੁਰੂ ਕਰ ਦਿੱਤੀਆਂ ਗੁੱਜਰਾਂ। ਮੈਂ ਗੁੱਜਰਾਂ ਦੇ ਅੰਦਰ ਵੜਿਆ ਵਾਂ, ਉੱਥੇ ਜਾ ਕੇ ਫਿਰ ਸੱਟਾਂ ਮਾਰੀਆਂ ਨੇ ਤੇ ਮਤਲਬ ਮੇਰਾ ਬਹੁਤ ਜ਼ਿਆਦਾ ਨੁਕਸਾਨ ਕੀਤਾ ਜੀ, ਮੇਰੇ ਮਤਲਬ ਸੱਟਾਂ ਜ਼ਿਆਦੀਆਂ ਲੱਗ ਗਈਆਂ ਨੇ।
ਮਾਰਨ ਦੀ ਤੁਹਾਨੂੰ ਵਜ੍ਹਾ ਕੀ ਜ਼ਿਆਦਾ ਹੈ ਮੰਨਦੇ ਹੋ ਤੁਸੀਂ?
ਵਜ੍ਹਾ ਹੀ ਉਹੀ ਜੀ, ਜਿਹੜੀਆਂ ਦਰਖਾਸਤਾਂ ਦਿੱਤੀਆਂ ਨੇ, ਉਹਨਾਂ ਦਰਖਾਸਤਾਂ ਦੇ ਵਿੱਚ ਇਹਨੇ ਕੋਈ ਗਬਨ ਗੁਬਨ ਕੀਤਾ ਹੋਏਗਾ, ਇਹਨੂੰ ਸ਼ੱਕ ਹੋਏਗਾ।
ਕੀ ਨਾਂ ਸਰਪੰਚ ਦਾ?
ਗੁਰਬਚਨ ਸਿੰਘ ਸਰਪੰਚ ਜੀ, ਪਿੰਡ ਮਹਿਤਪੁਰ।
ਫਿਰ ਉਸ ਤੋਂ ਬਾਅਦ?
ਤੇ ਇਹਨੇ ਜਦੋਂ ਜ਼ਿਆਦੀਆਂ ਸੱਟਾਂ ਮਾਰੀਆਂ ਤੇ ਇਹ ਮੈਨੂੰ ਛੱਡ ਕੇ ਆ ਗਿਆ। ਤੇ ਗੁੱਜਰਾਂ ਦੇ ਨਿਆਣਿਆਂ ਨਿਊਣਿਆਂ ਨੇ ਤੇ ਫਿਰ ਉਹਨਾਂ ਨੇ ਫੋਨ ਕੀਤਾ ਪਿੰਡ, ਤੇ ਪਿੰਡੋਂ ਬੰਦੇ ਗਏ ਨੇ ਤੇ ਉਹ ਮੈਨੂੰ ਲਿਆ ਕੇ ਹਸਪਤਾਲ ਦਾਖਲ ਕਰਾਇਆ ਉਹਨਾਂ ਨੇ।
ਕੀ ਮੰਗ ਕਰਦੇ ਹੋ?
ਮੈਂ ਇਹੀ ਮੰਗ ਕਰਨਾ ਜੀ, ਸਰਪੰਚ ਖਿਲਾਫ ਪੂਰੀ ਕਾਨੂੰਨੀ ਕਾਰਵਾਈ ਕੀਤੀ ਜਾਏ ਤੇ ਮੈਨੂੰ ਇਨਸਾਫ ਦਿਵਾਇਆ ਜਾਏ।
ਕਰਨੈਲ ਸਿੰਘ।
ਕਰਨੈਲ ਸਿੰਘ, ਕੀ ਹੋਇਆ ਸੀਗਾ ਜਿਹੜਾ ਲੜਾਈ ਝਗੜੇ ਦਾ ਕੀ ਮਾਮਲਾ?
ਅਸੀਂ ਤਾਂ ਘਰ ਸੁੱਤੇ ਪਏ, ਸਾਨੂੰ ਪਤਾ ਲੱਗਾ ਰਘਬੀਰ ਸਿੰਘ ਨੂੰ ਮਾਰਿਆ ਇਹਨਾਂ ਨੇ ਬਹੁਤ। ਫਿਰ ਅਸੀਂ ਗੱਡੀ 'ਚ ਚੁੱਕ ਕੇ ਲਿਆਏ ਆ ਇਹਨੂੰ, ਹਸਪਤਾਲ 'ਚ ਲਿਆਏ ਆ।
ਤੇ ਇਹ ਕਿੰਨੇ ਵਜੇ ਦੀ ਘਟਨਾ ਹੈ?
ਇਹ 8 ਵਜੇ ਦੀ।
ਜਿਨ੍ਹਾਂ ਨੇ ਮਾਰਿਆ ਉਹ ਕੌਣ ਸੀਗੇ?
ਗੁਰਬਚਨ ਸਿੰਘ ਸਰਪੰਚ ਨੇ ਪਿੰਡ ਦੇ।
ਤੁਹਾਡੇ ਪਿੰਡ ਦੇ ਮਹਿਤਪੁਰ ਦੇ?
ਹਾਂਜੀ।
ਇਹ ਦੋ ਐਮਐਲਆਰਾਂ ਮੌਸੂਲ ਹੋਈਆਂ ਸਾਨੂੰ, ਇੱਕ ਸਰਦਾਰ ਰਘਵੀਰ ਸਿੰਘ ਤੇ ਇੱਕ ਹੈਗੇ ਨੇ ਜਸਵੰਤ ਸਿੰਘ ਨੇ, ਦੋਵਾਂ ਮੈਡੀਕਲ ਆਏ ਨੇ ਸਾਡੇ ਕੋਲ। ਰਘਵੀਰ ਸਿੰਘ ਉਹਨਾਂ ਦਾ ਬਿਆਨ ਲਿਆ ਵਾ ਵੀ ਸਵੇਰੇ 8 ਵਜੇ ਦੁੱਧ ਲੈਣ ਗਏ ਸੀ ਗੁੱਜਰਾਂ ਦੇ ਪੁੱਲ ਦੇ ਵਿੱਚ, ਉੱਥੇ ਜਿਹੜਾ ਗੁਰਬਚਨ ਸਿੰਘ ਸਰਪੰਚ ਨੇ ਮੌਜੂਦਾ, ਉਹਨਾਂ ਨੇ ਵੀ ਉਹਦੇ ਸੱਟਾਂ ਮਾਰੀਆਂ ਵਾ। ਇਹਨਾਂ ਨੇ ਰੰਜਿਸ਼ ਇਹ ਲਿਖਾਈ ਆ ਵੀ ਮੈਂ RTI through ਜਿਹੜੀ ਪੰਚਾਇਤ ਦੇ ਕੰਮਕਾਜ ਹੋਏ ਆ ਜੋ ਸਹੀ ਨਹੀਂ ਸੀ ਹੋਏ, ਉਹਦੇ ਸੰਬੰਧੀ RTI information ਲਈ ਹੋਣ ਕਰਕੇ ਉਸ ਰੰਜਿਸ਼ ਦੇ ਵਿੱਚ ਮੇਰੀ ਕੁੱਟਮਾਰ ਕੀਤੀ ਆ। ਐਮਐਲਆਰ ਦੇ ਮੁਤਾਬਕ ਜੋ ਬਿਆਨ ਹੈਗਾ ਵਾ, ਅਸੀਂ ਉਸ ਮੁਤਾਬਕ ਕਾਰਵਾਈ ਜਿਹੜੀ ਕੀਤੀ ਜਾ ਰਹੀ ਆ।